ਕਿ ਜਦੋਂ ਹਰੇਕ ਜੀਵ ਉਸ ਪਰਮਾਤਮਾ ਦਾ ਪੈਦਾ ਕੀਤਾ ਹੋਇਆ ਹੈ, ਤਾਂ ਤੂੰ ਉਸ ਕਰਤਾਰ ਨੂੰ ਛੱਡ ਕੇ ਮੈਂ ਹੋਰ ਕਿਹਦੇ ਪਾਸੋਂ ਕੁਛ ਮੰਗਾਂ? ਪਰਮਾਤਮਾ ਤੋਂ ਹੀ ਮੰਗਦੇ ਹਾਂ ਤੇ ਪਰਮਾਤਮਾ ਹੀ ਦਾਤਾਂ ਦਿੰਦਾ ਹੈ ਤੇ ਪਰਮਾਤਮਾ ਦੇ ਹੀ ਅਸੀਂ ਪੈਦਾ ਕੀਤੇ ਹੋਏ ਹਾਂ। ਕਿਉਂਕਿ ਪੜਾਅ ਜ਼ਿੰਦਗੀ ਦੇ ਉਹ ਦੁਨੀਆ ਦਾ ਜਿੱਡਾ ਮਰਜ਼ੀ ਅਮੀਰ ਬੰਦਾ ਹੋਵੇ, ਜਿੰਨੀ ਮਰਜ਼ੀ ਉਹਦੇ ਕੋਲ ਮਾਇਆ ਹੋਵੇ, ਜਿੰਨਾ ਮਰਜ਼ੀ ਉਹ ਆਪਣੇ ਸਰੀਰ ਨੂੰ ਆਪਣੇ ਪੈਸੇ ਨਾਲ ਸੁੰਦਰ ਬਣਾ ਸਕਦਾ ਹੋਵੇ, ਪਰ ਬਹੁਤਾ ਚਿਰ ਨਹੀਂ ਬਣਾ ਸਕਦਾ। ਬਜ਼ੁਰਗੀ ਹੈ ਜਿਹੜੀ, ਉਹ ਵੱਡਿਆਂ ਵੱਡਿਆਂ ਨੂੰ ਵੀ ਆਖਰ ਨੂੰ ਆ ਪਹੁੰਚਦੀ ਆ। ਆਖੋ ਸਤਨਾਮ। ਕਈ ਲੋਕ ਆਪਣੇ ਸਰੀਰ ਦੀ ਸਰਜਰੀ ਵੀ ਕਰਾਉਂਦੇ ਆ ਤੇ ਪਰ ਇਹ ਸੋਚਿਆ ਕਰਕੇ ਮੈਂ ਜਿੱਡਾ ਵੱਡਾ ਬਣਿਆ ਹਾਂ, ਮੈਂ ਉਹਦੀ ਮਾਲਕ ਦੀ, ਪਰਮੇਸ਼ਵਰ ਦੀ ਕਿਰਪਾ ਨਾਲ ਬਣਿਆ ਹਾਂ ਤੇ ਮੈਂ ਹਮੇਸ਼ਾ ਉਹਨੂੰ ਯਾਦ ਰੱਖਾਂ ਕਿ ਮੈਂ ਜੋ ਹਾਂ ਉਹ ਅੱਜ ਤੇਰੇ ਕਰਕੇ ਹਾਂ। ਇਹ ਸੋਚਿਆ ਕਰ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਗੁਰੂ ਜੀ ਕਹਿੰਦੇ ਕਿ ਜਦੋਂ ਹਰੇਕ ਜੀਵ ਪਰਮਾਤਮਾ ਦਾ ਪੈਦਾ ਕੀਤਾ ਹੋਇਆ ਹੈ, ਤਾਂ ਮੈਂ ਉਸ ਕਰਤਾਰ ਨੂੰ ਛੱਡ ਕੇ ਮੈਂ ਹੋਰ ਕਿਸ ਪਾਸੋਂ ਮੰਗਾਂ, ਮੈਂ ਹੋਰ ਕਿਸ ਤੇ ਆਸ ਰੱਖਦਾ ਫਿਰਾਂ? ਕਿਉਂਕਿ ਉਹਨੂੰ ਚੇਤੇ ਕਿਉਂ ਰੱਖਣਾ ਹੈ? ਕਿਉਂਕਿ ਇਹ ਵੇਖ ਲਿਆ, ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਜੋ ਵੱਡਾ ਇਨਸਾਨ, ਵੱਡਾ ਆਦਮੀ ਆਪਾਂ ਨੂੰ ਦਿਸ ਰਿਹਾ ਹੈ, ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ, ਕਿ ਇੱਕ ਦਿਨ ਹਰੇਕ ਨੇ ਇਸ ਮਿੱਟੀ ਵਿੱਚ ਰਲ ਕੇ ਖਾਕ ਬਣ ਜਾਣਾ ਹੈ। ਇੱਕ ਪਰਮਾਤਮਾ ਹੀ ਹੈ, ਇੱਕ ਪਰਮੇਸ਼ਵਰ ਹੈ ਜੋ ਸਦਾ ਕਾਇਮ ਰਹਿਣ ਵਾਲਾ ਹੈ। ਨਿਰੰਕਾਰ ਨਿਰਭਉ ਨਿਰੰਕਾਰ ਭਵ ਖੰਡਨ ਸਭ ਸੁਖ ਨਵ ਨਿਧ ਦੇਸੀ। ਸਾਰੇ ਸੁੱਖ ਤੇ ਜਗਤ ਦੇ ਸਾਰੇ ਨੌ ਖਜ਼ਾਨੇ ਉਹ ਨਿਰੰਕਾਰ ਹੀ ਦੇਣ ਵਾਲਾ ਹੈ, ਜਿਹਨੂੰ ਕਿਸੇ ਦਾ ਭਉ ਨਹੀਂ ਹੈ, ਜੋ ਕਿਸੇ ਨੂੰ ਪੁੱਛ ਕੇ ਨਹੀਂ ਦਿੰਦਾ ਹੈ, ਜੋ ਆਪਣੀ ਮੌਜ ਵਿੱਚ ਸਾਨੂੰ ਜੀਵਨ ਬਖਸ਼ਦਾ ਹੈ, ਜੋ ਸਭ ਜੀਵਾਂ ਦਾ ਜਨਮ ਤੇ ਜਨਮ ਤੇ ਮਰਨ ਨਾਸ ਕਰਨ ਵਾਲਾ ਹੈ। ਕਿਉਂਕਿ ਆਪਾਂ ਬਹੁਤ ਵਾਰੀ ਇਹ ਗੱਲ ਸੁਣਦੇ ਰਹਿੰਦੇ ਆ ਕਿ ਪਰਮਾਤਮਾ ਦੀ ਜੋਤ ਸਾਡੇ ਅੰਦਰ ਨਿਵਾਸ ਕਰਦੀ ਹੈ। ਤੁਸੀਂ ਵੇਖਿਆ ਹੋਣਾ ਕਿ ਵੱਡੇ ਵੱਡੇ ਲੋਕ, ਜਿੰਨਾ ਮਰਜ਼ੀ ਦੁਨੀਆ ਜਾਣਦੀ ਹੈ, ਵੱਡੇ ਵੱਡੇ ਸੈਲੀਬ੍ਰਿਟੀ ਲੋਕ ਜਿਨ੍ਹਾਂ ਦਾ ਦੁਨੀਆ ਵਿੱਚ ਨਾਂ ਹੈ, ਪਰ ਪਾਤਸ਼ਾਹ ਕਹਿੰਦੇ ਆ, ਉਹਨਾਂ ਦੀ ਉਦਾਹਰਨ ਦਿੰਦੇ ਆ। ਜੋ ਬਹੁਤ ਵੱਡੇ ਲੋਕ ਹੁੰਦੇ ਆ, ਜਿਨ੍ਹਾਂ ਨੂੰ ਦੁਨੀਆ ਜਾਣਦੀ ਹੈ, ਉਹਨਾਂ ਦੀ ਉਦਾਹਰਨਾਂ ਉਦਾਹਰਨ ਜਪਜੀ ਸਾਹਿਬ ਵਿੱਚ ਦਿੰਦੇ ਆ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਦੇਖ ਪਰਮਾਤਮਾ ਦਾ ਨਾਮ ਤੂੰ ਚੇਤੇ ਰੱਖਿਆ ਕਰ। ਇਹ ਕਿਹੜੀ ਗੱਲ ਹੈ ਕਿ ਥੋੜੇ ਜਿਹੇ ਲੋਕ ਤੈਨੂੰ ਜਾਣਦੇ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਕਹਿੰਦੇ ਮਨੁੱਖ ਦੀ ਉਮਰ ਚਾਰ ਯੁੱਗਾਂ ਜਿੰਨੀ ਹੋ ਜੇ ਤੇ ਨਿਰੀ ਇਤਨੀ ਨਹੀਂ, ਸਗੋਂ ਇਸ ਤੋਂ ਵੀ ਦਸ ਗੁਣਾ ਉਮਰ ਹੋ ਜੇ। ਵੀ ਪਹਿਲਾਂ ਤਾਂ ਇੰਨੀ ਮੰਨ ਲਓ ਵੀ ਉਮਰ ਵੱਧ ਜੇ ਬੰਦੇ ਦੀ, ਐਡਾ ਵੱਡਾ ਹੋਵੇ, ਕਹਿੰਦੇ ਫੇਰ ਐਡੀ ਉਮਰ ਹੋਵੇ, ਨਵਾਂ ਖੰਡਾਂ ਵਿੱਚ ਜਾਣੀ ਹੈ, ਨਾਲ ਚੱਲੈ ਸਭ ਕੋਏ। ਕਹਿੰਦੇ ਉਹਨੂੰ ਉਹ ਸਾਰੇ ਸੰਸਾਰ ਵਿੱਚ ਪ੍ਰਗਟ ਹੋ ਜਾਏ ਤੇ ਹਰੇਕ ਮਨੁੱਖ ਉਹਦੇ ਪਿੱਛੇ ਲੱਗ ਤੁਰੇ, ਵੀ ਐਡਾ ਵੱਡਾ ਹੋਵੇ। ਵੇਖਿਆ ਨਾ ਤੁਸੀਂ, ਕਿਉਂਕਿ ਰੱਬ ਨਾਲੋਂ ਟੁੱਟ ਕੇ ਅਕਸਰ ਵੱਡੇ ਲੋਕਾਂ ਦਾ ਅੰਤ ਹੈ ਜਿਹੜਾ ਉਹ ਬਹੁਤ ਮਾੜਾ ਹੁੰਦਾ ਹੈ। ਬੜੇ ਦੁਖੀ ਹੁੰਦੇ ਵੇਖਿਆ, ਜਿਹੜੇ ਉਹਨੂੰ ਚੇਤੇ ਰੱਖਦੇ ਆ ਤਾਂ ਸਹਿਲਾ ਮਰਨਾ ਹੋਏ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਇਸ ਦੁਨੀਆ ਤੋਂ ਤੁਰ ਜਾਂਦੇ ਆ। ਨਹੀਂ, ਬੜੇ ਵੱਡੇ ਮਾਇਆਧਾਰੀ ਜਿਨ੍ਹਾਂ ਦਾ ਕੋਈ ਵੀ ਨਹੀਂ, ਹਸਪਤਾਲਾਂ ਵਿੱਚ ਇਕੱਲੇ ਵਿਲਕਦੇ ਵੇਖੇ ਆ, ਜਿਨ੍ਹਾਂ ਨੂੰ ਦੁਨੀਆ ਜਾਣਦੀ ਸੀ। ਆਖੋ ਸਤਨਾਮ। ਵੱਡੇ ਵੱਡੇ ਐਕਟਰ ਲੋਕ, ਵੱਡੇ ਵੱਡੇ ਧਨੀ ਲੋਕ ਵੇਖੇ ਆ। ਇਹ ਤੇ ਬਾਣੀ ਨੇ ਕਹਿਤਾ ਵੀ ਉਹਨੂੰ ਵਿਸਾਰ ਕੇ ਵੱਡੇ ਵੱਡੇ ਜੋ ਦੀਸੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ। ਜਿੰਨਾ ਵੱਡਾ ਉਹ ਚਿੰਤਾ ਦੇ ਰੋਗ ਨੇ ਖਾਧਾ ਹੋਇਆ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਇੰਨਾ ਵੱਡਾ ਹੋਵੇ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚ ਚੱਲੈ ਸਭ ਕੋਏ। ਕਹਿੰਦੇ ਸਾਰੇ ਸੰਸਾਰ ਵਿੱਚ ਉਹ ਪ੍ਰਗਟ ਹੋ ਜੇ ਤੇ ਹਰੇਕ ਮਨੁੱਖ ਉਹਦੇ ਪਿੱਛੇ ਲੱਗ ਤੁਰੇ। ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ, ਕਹਿੰਦੇ ਆਪਣੀ ਚੰਗੀ ਨਾਮਵਰੀ ਖੱਟ ਕੇ। ਵੇਖੋ ਹੈ ਮਿਹਨਤ ਹੈ ਮਨੁੱਖ ਦੀ, ਜਦੋਂ ਮਨੁੱਖ ਉੱਚਾ ਉੱਠਦਾ ਉਹਦੇ ਪਿੱਛੇ ਉਹਦੀ ਬਹੁਤ ਵੱਡੀ ਮਿਹਨਤ ਤੇ ਬਹੁਤ ਵੱਡਾ ਸੰਘਰਸ਼ ਹੁੰਦਾ ਉਹਦੇ ਪਿੱਛੇ। ਪਰ ਇੰਨਾ ਸੰਘਰਸ਼ ਕਰਕੇ ਜਿੱਥੇ ਤੈਨੂੰ ਪ੍ਰਮਾਤਮਾ ਨੇ ਐਡੀ ਵੱਡੀ ਦਾਤ ਤੇਰੇ ਤੇ ਮਿਹਰ ਭਰਿਆ ਹੱਥ ਰੱਖਿਆ, ਉੱਥੇ ਤੂੰ ਪ੍ਰਮਾਤਮਾ ਨੂੰ ਵਿਸਾਰ ਨਾ ਬਸ। ਜੋ ਹਾਂ ਤੇਰੇ ਕਰਕੇ ਹਾਂ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜੋ ਵੀ ਹੈ ਅੱਜ ਮੇਰੇ ਕੋਲ, ਇਹ ਅਕਾਲ ਪੁਰਖ ਇਹ ਤੇਰਾ ਹੈ, ਤੇਰਾ ਹੈ। ਕਹਿੰਦੇ ਇੰਨਾ ਵੱਡਾ ਹੋਵੇ ਜੇ ਚੰਗੀ ਨਾਮਵਰੀ ਖੱਟ ਕੇ ਸਾਰੇ ਸੰਸਾਰ ਵਿੱਚ ਉਹਦੀ ਸੋਭਾ ਹੁੰਦੀ ਹੋਵੇ, ਪਰ ਕਹਿੰਦੇ ਗੁਰੂ ਨਾਨਕ ਦੇਵ ਜੀ ਕਹਿੰਦੇ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ। ਕਹਿੰਦੇ ਪਰ ਜੇ ਪਰਮਾਤਮਾ ਦੀ ਨਜ਼ਰ ਵਿੱਚ ਆਇਆ, ਪਰਮਾਤਮਾ ਦੀ ਨਜ਼ਰ ਵਿੱਚ ਨਾ ਆਇਆ ਤਾਂ ਕਿਸੇ ਨੇ ਵੀ ਪੁੱਛਣਾ ਨਹੀਂ ਹੈ। ਆਖੋ ਸਤਨਾਮ। ਕਿਉਂਕਿ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਸਗੋਂ ਅਜਿਹਾ ਮਨੁੱਖ ਅਕਾਲ ਪੁਰਖ ਦੇ ਸਾਹਮਣੇ ਇੱਕ ਮਾਮੂਲੀ ਜਿਹਾ ਕੀੜਾ ਹੈ, ਜਿਹਨੂੰ ਬਹੁਤ ਵੱਡਾ ਸਮਝ ਖਸਮੈ ਨਦਰੀ ਕੀੜਾ ਆਵੈ। ਅਕਾਲ ਪੁਰਖ ਨੂੰ ਦੋਸ਼ੀ ਥਾਪ ਕੇ ਉਹਦੇ ਨਾਮ ਨੂੰ ਭੁੱਲਣ ਦਾ ਦੋਸ਼ ਲਾ ਦਿੰਦਾ ਹੈ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ, ਪਰ ਉਹ ਅਕਾਲ ਪੁਰਖ ਗੁਣਹੀਨ ਮਨੁੱਖ ਵਿੱਚ ਗੁਣਹੀਨ ਮਨੁੱਖ ਦੇ ਵਿੱਚ ਬਹੁਤ ਵੱਡੀ ਕਲਾ ਭਰ ਦਿੰਦਾ ਹੈ, ਬਹੁਤ ਵੱਡੀ ਕਲਾ ਭਰ ਦਿੰਦਾ ਹੈ ਤੇ ਉਹਨੂੰ ਇੰਨਾ ਉੱਚਾ ਬਣਾ ਦਿੰਦਾ ਹੈ ਤੇ ਬੜੀ ਸ਼ੋਭਾ ਉਹਦੀ ਸੰਸਾਰ ਦੇ ਅੰਦਰ ਹੁੰਦੀ ਹੈ। ਇਸ ਤਰ੍ਹਾਂ ਇਹ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਆ, ਕਿਉਂਕਿ ਉਹ ਕਿਉਂ ਅੰਤ ਕਿਉਂ ਮਾੜਾ ਹੁੰਦਾ ਸਾਡਾ, ਜਦੋਂ ਅਸੀਂ ਪ੍ਰਮਾਤਮਾ ਨੂੰ, ਪਰਮੇਸ਼ਵਰ ਨੂੰ ਵਿਸਾਰ ਦਿੰਦੇ ਹਾਂ ਤੇ ਫਿਰ ਜਿਤ ਲਾਗੋ ਮਨ ਵਾਸਨਾ ਸਾਈ ਪ੍ਰਗਟਾਨੀ। ਹੋਰ ਵੀ ਹੈ, ਫਿਰ ਜਿਹੜੀ ਵਾਸ਼ਨਾ ਵਿੱਚ ਤੂੰ ਆਪਣਾ ਜੀਵਨ ਜਿਉ ਰਿਹਾ ਹੈ ਤੇ ਉਹ ਫਿਰ ਵਾਸ਼ਨਾ ਲੱਗ ਕੇ ਤੈਨੂੰ ਆਤਮਾ ਅੱਗੇ ਪ੍ਰਵੇਸ਼ ਹੋ ਜਾਂਦੀ ਹੈ। ਫਿਰ ਬੜੀਆਂ ਪਸ਼ੂ ਪੰਛੀਆਂ ਦੀਆਂ ਜਿਹੜੀਆਂ ਜੂਨਾਂ ਵੀ ਹੈ ਉਹ ਭੋਗਣੀਆਂ ਪੈਂਦੀਆਂ ਨੇ। ਉਹਨੇ ਇੰਨਾ ਆਨੰਦ, ਇੰਨੀ ਖੁਸ਼ੀ ਬਖਸ਼ੀ, ਉਹਨੂੰ ਚੇਤੇ ਰੱਖਿਆ ਕਰ। ਹਰ ਜੀਉ ਤੇਰੀ ਦਾਤੀ ਰਾਜਾ, ਮੈਂ ਤੇਰੀਆਂ ਦਿੱਤੀਆਂ ਦਾਤਾਂ ਨਾਲ ਹੀ ਰੱਜ ਸਕਦਾ ਹਾਂ। ਮਾਨਸ ਬੱਪੜਾ ਕਿਆ ਸਾਲਾਹੀ, ਕਿਆ ਤਿਸ ਕਾ ਮੁਹਤਾਜਾ। ਮੈਂ ਕਿਸੇ ਵਿਚਾਰੇ ਮਨੁੱਖ ਦੀ ਵਡਿਆਈ ਕਿਉਂ ਕਰਦਾ ਫਿਰਾਂ? ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਗੁਰੂ ਜੀ ਕਹਿੰਦੇ ਮੈਂ ਮੈਨੂੰ ਕਿਸੇ ਮਨੁੱਖ ਦੀ ਮੁਹਤਾਜੀ ਕਿਉਂ ਹੋਵੇ? ਜਿਨ ਹਰ ਧਿਆਇਆ ਸਭ ਕਿਛ ਤਿਸ ਕਾ ਤਿਸ ਕੀ ਭੂਖ ਗਵਾਈ। ਜਿਸ ਮਨੁੱਖ ਨੇ ਪਰਮਾਤਮਾ ਦੀ ਬੰਦਗੀ, ਪਰਮਾਤਮਾ ਦੀ ਭਗਤੀ ਸ਼ੁਰੂ ਕਰ ਦਿੱਤੀ, ਜਿਨ ਹਰ ਧਿਆਇਆ, ਜਗਤ ਦੀ ਹਰੇਕ ਚੀਜ਼ ਉਹਦੀ ਬਣ ਜਾਂਦੀ ਹੈ ਤੇ ਪਰਮਾਤਮਾ ਦੇ ਉਹਦੇ ਅੰਦਰੋਂ ਐਸੀਆਂ ਭੁੱਖਾਂ ਹੀ ਦੂਰ ਕਰ ਦਿੰਦਾ ਹੈ। ਆਖੋ ਸਤਨਾਮ। ਉਹ ਐਸਾ ਧਨ ਬਖਸ਼ ਦਿੰਦਾ ਹੈ, ਐਸਾ ਧਨ ਕਿ ਉਹ ਕਦੇ ਖਤਮ ਹੋਣ ਵਾਲਾ ਨਹੀਂ ਹੈ। ਐਸਾ ਧਨ ਦੀਆ ਸੁਖ ਦਾਤੈ, ਨਿਖੁੱਟ ਨਾ ਕਬਹੀ ਜਾਈ। ਉਹ ਸੁੱਖਾਂ ਦੇ ਦਾਤੇ ਪਰਮੇਸ਼ਵਰ ਨੇ ਅਜਿਹਾ ਨਾਮ ਧਨ ਦੇ ਦਿੱਤਾ ਕਿ ਉਸ ਪਾਸੋਂ ਕਦੇ ਵੀ ਮੁੱਕਦਾ ਨਹੀਂ ਹੈ। ਆਨੰਦ ਭਇਆ ਸੁਖ ਸਹਿਜ ਸਮਾਣੇ, ਸਤਿਗੁਰ ਮੇਲ ਮਿਲਾਈ। ਗੁਰੂ ਜੀ ਨੇ ਉਸ ਪਰਮਾਤਮਾ ਦੇ ਚਰਨਾਂ ਵਿੱਚ ਜਦੋਂ ਮਿਲਾ ਦਿੱਤਾ, ਪਰਮਾਤਮਾ ਦੇ ਚਰਨਾਂ ਵਿੱਚ ਜਦੋਂ ਟਿਕ ਗਿਆ, ਤਾਂ ਆਤਮਿਕ ਅਡੋਲਤਾ ਦੇ ਕਾਰਨ ਉਹਦੇ ਅੰਦਰ ਆਨੰਦ ਆਨੰਦ ਹੀ ਆਨੰਦ ਤੇ ਸਾਰੇ ਸੁੱਖ ਆ ਵਸਦੇ ਹਨ। ਇਸ ਕਰਕੇ ਗੁਰੂ ਜੀ ਕਹਿੰਦੇ ਹਨ ਕਿ ਮਨ, ਹੇ ਮੇਰੇ ਮਨਾ, ਮਨ ਨਾਮ ਜਪ, ਨਾਮ ਆਰਾਧ, ਅਨੰਦਿਨ ਨਾਮ ਵਖਾਣੀ। ਜਿਹੜਾ ਤੈਨੂੰ ਸਰੀਰ ਦਿੱਤਾ ਹੈ ਨਾ, ਇਹਦੀ ਕੇਵਲ ਸੁੰਦਰਤਾ 'ਚ ਨਾ ਲੱਗਾ ਰਹੇ, ਇਹਨੂੰ ਕੇਵਲ ਵਿਖਾਵੇ ਲਈ ਨਾ ਵਰਤਦਾ ਰਹੇ, ਇਹ ਤੇ ਨਾਸ਼ ਹੋਣ ਵਾਲਾ ਹੈ। ਤੂੰ ਆਹ ਕੰਮ ਕਰਿਆ ਕਰ, ਇਹ ਸਰੀਰ ਨਾਲ ਕਿਹੜੇ ਕੰਮ ਲੈਣੇ ਆ, ਨਾਲ ਨਾਲ ਆਪਣੀ ਕਿਰਤ ਵਾਸਤੇ ਧੰਦਾ ਜੋ ਮਰਜੀ ਤੂੰ ਕਰਦਾ ਹੈ, ਆਪਣੀ ਕਿਰਤ ਜਿਹੜੀ ਮਰਜ਼ੀ ਕਰਦਾ ਹੈ, ਪਰ ਪਾਤਸ਼ਾਹ ਕਹਿੰਦੇ ਆ ਤੂੰ ਆਹ ਕੰਮ ਕਰਿਆ ਕਰ, ਅੰਤਰ ਗੁਰ ਆਰਾਧਨਾ, ਅੰਦਰ ਉਹਦੀ ਆਰਾਧਨਾ ਕਰਨੀ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਜੀਭ ਨਾਲ ਜਪਣਾ, ਜੋ ਰਸਨਾ ਦਿੱਤੀ ਹੈ ਸੜ ਜਾਣੀ ਹੈ ਇੱਕ ਦਿਨ, ਕੋਲੇ ਬਣ ਜਾਣਾ ਸਰੀਰ, ਸੁਆਹ ਬਣ ਜਾਂਦਾ। ਜੋ ਜੋ ਦਿਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ। ਕਹਿੰਦੇ ਆਖਰ ਨੂੰ ਵੱਡੇ ਵੱਡੇ ਇਹ ਸੁਆਹ ਬਣਦੇ ਵੇਖਿਆ। ਤੂੰ ਕੀ ਕਰ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਜੀਭ ਨਾਲ ਜਪਿਆ ਕਰ। ਨੇਤਰੀ ਸਤਿਗੁਰ ਪੇਖਣਾ, ਅੱਖਾਂ ਨਾਲ ਗੁਰੂ ਜੀ ਦੇ ਦਰਸ਼ਨ ਕਰਿਆ ਕਰ।
ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਕੰਨਾਂ ਨਾਲ ਗੁਰੂ ਜੀ ਦੀ ਬਾਣੀ ਨੂੰ ਸੁਣਿਆ ਕਰ, ਸਰਵਣੀ ਸੁਣਨਾ ਗੁਰ ਨਾਉ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ, ਮਨ ਨਾਮ ਜਪ, ਨਾਮ ਆਰਾਧ, ਅਨੰਦਿਨ ਨਾਮ ਵਖਾਣੀ, ਤੂੰ ਉਹਨੂੰ ਹਰ ਵੇਲੇ ਚੇਤੇ ਰੱਖਿਆ ਕਰ। ਉਪਦੇਸ਼ ਸੁਣ ਸਾਧ ਸੰਤਨ ਕਾ, ਸਭ ਚੂਕੀ ਕਾਣ ਜਮਾਣੀ। ਤੂੰ ਕਦੇ ਗੁਰਮੁਖ ਜਨਾਂ ਦੀ ਸੰਗਤ ਵੀ ਕੀਤੀ ਹੈ ਕਿ ਨਹੀਂ? ਉਪਦੇਸ਼ ਸੁਣ, ਤੂੰ ਗੁਰਮੁਖ ਜਨਾਂ ਦਾ, ਸੰਤ ਜਨਾਂ ਦਾ ਉਪਦੇਸ਼ ਸੁਣ ਤੇ ਜਮਾਂ ਦੀ ਸਾਰੀ ਮੁਥਾਜੀ ਮੁੱਕ ਜਾਂਦੀ ਹੈ। ਫਿਰ ਜਿਨ੍ਹਾਂ ਤੇ ਉਹ ਪਰਮਾਤਮਾ ਪਰਮੇਸ਼ਵਰ ਕਿਰਪਾਲੂ ਹੋ ਜਾਂਦਾ ਹੈ, ਦਿਆਲੂ ਹੋ ਜਾਂਦਾ ਹੈ। ਜਿਨ ਕੋ ਕਿਰਪਾਲ ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ, ਸੇ ਲਾਗੇ ਗੁਰ ਕੀ ਬਾਣੀ। ਸਤਿਗੁਰੂ ਦੀ ਬਾਣੀ ਵਿੱਚ ਉਹੀ ਮਨੁੱਖ ਸੁਰਤ ਜੋੜਦਾ ਹੈ ਜਿਨ੍ਹਾਂ ਉੱਤੇ ਪਿਆਰਾ ਪ੍ਰਭੂ ਪਰਮੇਸ਼ਵਰ ਦਇਆਵਾਨ ਹੋ ਜਾਂਦਾ ਹੈ, ਜਿਨ੍ਹਾਂ ਤੇ ਗੁਰੂ ਜੀ ਦਇਆ ਕਰਦੇ ਹਨ। ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆਂ ਦਇਆਲਾ। ਤੇਰੀ ਮਿਹਰ ਦੀ ਕੀਮਤ ਕੌਣ ਪਾ ਸਕਦਾ ਹੈ? ਤੂੰ ਸਾਰੇ ਹੀ ਜੀਵਾਂ ਉੱਤੇ ਮਿਹਰ ਕਰਨ ਵਾਲਾ ਹੈ। ਸਭ ਕੁਛ ਕੀਤਾ ਤੂੰ, ਜੋ ਸਭ ਕੁਛ ਕਰ ਰਿਹਾ ਹੈ ਮਾਲਕ ਹੈ, ਤੂੰ ਉਹਦੇ ਚਰਨਾਂ 'ਚ ਅਰਦਾਸ ਕਰਿਆ ਕਰ, ਕਿਉਂਕਿ ਸਭ ਕੁਛ ਕੀਤਾ ਤੇਰਾ ਵਰਤੈ, ਹਮ ਕਿਆ ਬਾਲ ਗੋਪਾਲਾ। ਸਾਡੀ ਜੀਵਾਂ ਦੇ ਕੀ ਪਾਇਆ ਹੈ ਜਗਤ ਵਿੱਚ, ਹਰੇਕ ਕੰਮ ਤਾਂ ਤੇਰਾ ਕੀਤਾ ਹੋ ਰਿਹਾ ਹੈ, ਤੇਰਾ ਕੀਤਾ ਹੋ ਰਿਹਾ ਹੈ। ਰਾਖ ਲਿਓ ਨਾਨਕ ਜਨ ਤੁਮਰਾ, ਜਿਉ ਪਿਤਾ ਪੂਤ ਕਿਰਪਾਲਾ। ਇਸ ਤਰ੍ਹਾਂ ਹੀ ਸਤਿਗੁਰੂ ਜੀ ਇਸ ਦਾਸ ਦੀ ਰੱਖਿਆ ਕਰੋ, ਉਸੇ ਤਰ੍ਹਾਂ ਕਰਦੇ ਰਹੋ। ਕਿਵੇਂ ਰੱਖਿਆ ਕਰੋ ਮੇਰੀ? ਜਿਉ ਪਿਤਾ ਪੂਤ ਕਿਰਪਾਲਾ। ਮਹਾਰਾਜ ਕਹਿੰਦੇ ਜਿਵੇਂ ਪਿਓ ਆਪਣੇ ਪੁੱਤਰਾਂ ਉੱਤੇ ਕਿਰਪਾਲ ਹੋ ਕੇ ਉਹਨਾਂ ਤੇ ਤਰਸ ਖਾ ਕੇ ਉਹਨਾਂ ਨੂੰ ਪਾਲਦਾ ਹੈ, ਉਹਨਾਂ ਨੂੰ ਪਿਆਰ ਕਰਦਾ ਹੈ, ਉਹਨਾਂ ਤੇ ਦਇਆ ਕਰਦਾ ਹੈ, ਉਹਨਾਂ ਨੂੰ ਸਭ ਕੁਝ ਦਿੰਦਾ ਹੈ। ਇਸ ਤਰ੍ਹਾਂ ਜਿਵੇਂ ਇੱਕ ਦੁਨਿਆਵੀ ਪਿਓ ਆਪਣੇ ਧੀਆਂ ਪੁੱਤਰਾਂ ਨੂੰ ਪਿਆਰ ਕਰਦਾ ਹੈ, ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਉਸੇ ਤਰ੍ਹਾਂ ਕਰਦੇ ਰਹੋ ਜਿਵੇਂ ਪਿਓ ਆਪਣੇ ਪੁੱਤਰਾਂ ਉੱਤੇ ਕਿਰਪਾ ਕਰਦਾ ਹੈ। ਆਖੋ ਸਤਨਾਮ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।